ਇਟਲੀ ਦੇ ਵਿੱਚ ਪੰਜਾਬੀ ਮੁੰਡੇ ਦੇ ਸਾਹ ਮੁੱਕੇ ਨੇ ਤਾਂ ਰੋਜ਼ੀ ਰੋਟੀ ਦੀ ਖਾਤਰ ਵਿਦੇਸ਼ ਗਿਆ ਮੁੰਡਾ ਜੋ ਕਿ ਤਬੂਤ ਦੇ ਵਿੱਚ ਬੰਦ ਹੋ ਕੇ ਘਰ ਵਾਪਸ ਪਰਤਿਆ ਤੇ ਉਧਰ ਭੁੱਬਾ ਮਾਰ ਰੋਂਦਾ ਇਹ ਟੱਬਰ ਨਹੀਂ ਵੇਖਿਆ ਜਾਂਦਾ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਤੀਹ ਸਾਲਾ ਸੰਦੀਪ ਚੰਗੇ ਭਵਿੱਖ ਤੇ ਰੋਜ਼ੀ ਰੋਟੀ ਦੀ ਕਾਮਨਾ ਦੇ ਲਈ ਇਟਲੀ ਗਿਆ ਸੀ, ਪਰ ਪਿਛਲੇ ਬੀਤੇ ਕੁਝ ਦਿਨਾਂ ਤੋਂ ਉਸਦੀ ਡੈੱਡ ਬੋਡੀ ਜਿਹੜੀ ਹੈ ਉਹ ਜੰਗਲਾਂ ਦੇ ਵਿੱਚੋਂ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਡੈੱਡ ਬੋਡੀ ਉਸਦੇ ਜੱਦੀ ਪਿੰਡ ਜਦ ਪਹੁੰਚੀ ਹੈ ਤਾਂ ਹਰ ਇੱਕ ਅੱਖ ਨਮ ਨਜ਼ਰ ਆਈ ਹੈ। ਭੁੱਬਾ ਮਾਰ ਰੋਂਦਾ ਪਰਿਵਾਰ ਨਹੀਂ ਵੇਖਿਆ ਜਾਂਦਾ ਜੋ ਵਾਰ-ਵਾਰ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਿਹਾ। ਤੇ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਕਿ ਕੁਝ ਦਿਨਾਂ ਪਹਿਲਾਂ ਇਹ ਮੁੰਡਾ ਲਾਪਤਾ ਹੋਇਆ ਸੀ ਤੇ ਤਿੰਨ ਦਿਨਾਂ ਬਾਅਦ ਇਸ ਦੀ ਡੈੱਡ ਬੋਡੀ ਜੰਗਲਾਂ ਦੇ ਵਿੱਚੋਂ ਮਿਲਦੀ। ਹਾਲਾਂਕਿ ਮੌਤ ਹੋ ਚੁੱਕੀ ਹੈ, ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ ਤੇ ਮਾਤਾ ਪਿਤਾ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੇ ਬੜੇ ਚਾਵਾਂ ਦੇ ਨਾਲ ਬੜੇ ਔਖੇ ਹੋ ਕੇ ਆਪਣੇ ਪੁੱਤ ਨੂੰ ਵਿਦੇਸ਼ ਘੱਲਿਆ ਸੀ ਚੰਗੇ ਰੁਜ਼ਗਾਰ ਉਸਦੇ ਚੰਗੇ ਭਵਿੱਖ ਦੇ ਲਈ, ਪਰ ਉਹਨਾਂ ਨੇ ਨਹੀਂ ਸੋਚਿਆ ਸੀ ਕਿ ਉਹਨਾਂ ਦਾ ਪੁੱਤ ਵੀ ਹੁਣ ਉਹਨਾਂ ਨੂੰ ਮਿਲਣਾ ਨਸੀਬ ਨਹੀਂ ਹੋਣਾ। ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਦੱਸ ਦਈਏ ਕਿ ਇਹ ਮਾਮਲਾ ਜਦੋਂ ਸਾਹਮਣੇ ਆਇਆ ਤਾਂ ਸਾਰਾ ਪਿੰਡ ਜਿਹੜਾ ਇਕਜੁੱਟ ਤੇ ਇਸ ਦੁੱਖ ਦੀ ਘੜੀ ਦੇ ਵਿੱਚ ਟੱਬਰ ਦੇ ਨਾਲ ਖਲੋਤਾ ਨਜ਼ਰ ਆ ਰਿਹਾ। ਹੁਸ਼ਿਆਰਪੁਰ ਜ਼ਿਲ੍ਹੇ ਦਾ ਪਿੰਡ ਸਲੇਮਪੁਰ, ਜਿੱਥੇ ਜੱਦੀ ਪਿੰਡ ਦੇ ਵਿੱਚ ਅੰਤਮ ਸੰਸਕਾਰ ਕੀਤਾ ਗਿਆ। ਹਾਲਾਂਕਿ ਦੱਸਿਆ ਵੀ ਜਾ ਰਿਹਾ, ਇਸ ਪਰਿਵਾਰ ਨੇ ਅਪੀਲ ਕੀਤੀ ਹੈ ਕਿ ਨੌਜਵਾਨ ਜਿਹੜੇ ਨੇ ਵਿਦੇਸ਼ਾਂ ਦੇ ਵਿੱਚ ਆਉਂਦੇ ਨੇ, ਉੱਥੇ ਉਹਨਾਂ ਦੀਆਂ ਮੌਤਾਂ ਜਿਹੜੀਆਂ ਨੇ ਕਾਫੀ ਵੱਧ ਰਹੀਆਂ ਨੇ, ਜਿਸ ਤੇ ਕਦਮ ਚੁੱਕੇ ਜਾਣੇ ਚਾਹੀਦੇ ਨੇ।
ਬੋਡੀ ਸੀ ਦੇਖਣ ਵਾਲੀ ਨਹੀਂ ਸੀ, ਉਹ 'ਚ ਕੀੜੇ ਚੱਲਦੇ ਸੀ ਤੇ ਜਿਸ ਕਰਕੇ ਉਹਨੂੰ ਦੇਖਿਆ ਨਹੀਂ ਕਿਸੇ ਨੇ ਵੀ, ਉੱਦਾਂ ਹੀ ਉਹਦੀ ਬੋਡੀ ਦਾ ਸੰਸਕਾਰ ਕੀਤਾ ਗਿਆ ਜੀ।
ਜੀ। ਹੂੰ। ਤੇ ਉੱਧਰ ਕਿਸੇ ਨਾਲ ਗੱਲ ਹੋਈ ਆ ਹੁਣ ਉਸ ਤੋਂ ਬਾਅਦ, ਜਦੋਂ ਬੋਡੀ ਮਿਲਣ ਤੋਂ ਬਾਅਦ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਉੱਧਰ?
ਉੱਧਰ ਦੀ ਕਾਰਵਾਈ ਚੱਲਦੀ ਹੈ ਜੀ।
ਹੂੰ।
ਬਾਕੀ ਸਾਡੇ ਦੋ ਜਾਣੀ ਕਿ ਪ੍ਰਾਹੁਣੇ ਸਾਡੇ ਆਏ ਆ, ਸਾਡੀ ਲੜਕੀ ਹੈ ਛੋਟੀ, ਸਾਡੀ ਭਾਣਜੀ, ਤੇ ਸਾਡੀ ਬੜੀ ਲੜਕੀ ਦਾ ਪ੍ਰਾਹੁਣਾ ਆਇਆ, ਉਹ ਬੋਡੀ ਨਾਲ ਆਏ ਸੀ।
ਜੀ। ਜੀ। ਹੂੰ।
ਤੇ ਕੱਲ੍ਹ ਅਸੀਂ ਦਿੱਲੀ ਤੋਂ ਜਾ ਕੇ ਤਾਂ, ਕਿਉਂਕਿ ਬੋਡੀ ਮੈਂ ਰਿਸੀਵ ਕਰਨੀ ਸੀ ਤੇ ਮੈਂ ਦਿੱਲੀ ਗਿਆ ਸੀ ਗੱਡੀ ਲੈ ਕੇ, ਤੇ ਉੱਥੋਂ ਮੈਂ ਫਿਰ ਕੱਲ੍ਹ ਬੋਡੀ ਲੈ ਕੇ ਰਾਤੀ ਅੱਠ ਵਜੇ ਆਇਆ ਸੀ।
ਠੀਕ ਹੈ ਜੀ।
ਤੇ ਹੁਣ ਅਸੀਂ ਉਹਦਾ ਸੰਸਕਾਰ ਕੀਤਾ ਜੀ। ਪਰ ਉਹਦਾ ਚਿਹਰਾ ਜਿਹੜਾ ਉਹ ਘਰ ਦੇ ਕਿਸੇ ਵੀ ਮੈਂਬਰ ਨੂੰ ਦੇਖਣ ਵਾਸਤੇ ਨਹੀਂ ਮਿਲਿਆ, ਕਿਉਂਕਿ ਉਹ ਜਿਹੜਾ ਉਹਨੂੰ ਲਪੇਟਿਆ ਉਹ ਤੋਂ ਬਾਹਰ ਹੀ ਕੀੜੇ ਚੱਲਦੇ ਸੀ, ਜਿਸ ਕਰਕੇ ਉਹਨੂੰ ਦੇਖ ਨਹੀਂ ਸਕੇ।
ਪਿੱਛੇ ਸੰਦੀਪ ਕਿਹਨੂੰ ਕਿਹਨੂੰ ਛੱਡ ਗਿਆ ਫੈਮਿਲੀ ਦੇ ਵਿੱਚ?
ਪਿੱਛੇ ਸੰਦੀਪ ਦੇ ਮੰਮੀ ਡੈਡੀ ਆ ਜੀ ਤੇ ਇੱਕ ਭੈਣ ਹੈ, ਉਹਦੀ ਵਿਆਹੀ ਆਈ, ਤੇ ਬਸ ਇਹ ਦੋ ਮੈਂਬਰ ਸੀ, ਦੋ ਮੰਮੀ ਡੈਡੀ ਤੇ ਦੋ ਹੀ ਪਰਿਵਾਰ ਦੇ ਬੱਚੇ ਸੀ।
ਜੀ। ਹੂੰ। ਬੱਚਾ ਵਿਦੇਸ਼ ਜਾਂਦਾ ਘਰ ਨੂੰ ਸੁਧਾਰਨ ਦੇ ਲਈ, ਉੱਥੇ ਅਜਿਹੀ ਗੱਲ ਹੋ ਜਾਣੀ ਹੈ, ਕੀ ਮੰਨਦੇ ਹੋ ਤੁਸੀਂ?
ਹਾਂਜੀ, ਇੱਥੇ ਕੋਈ ਕੰਮ ਨਹੀਂ ਮਿਲਿਆ ਜੀ, ਤੇ ਫਿਰ ਪੈਸੇ ਪੂਸੇ ਇਕੱਠੇ ਕਰਕੇ ਇਹਨੂੰ ਮਤਲਬ ਜਾਣੀ ਕਿ ਬਾਹਰ ਭੇਜਿਆ ਸੀ ਕਰਜ਼ਾ ਲੈ ਕੇ, ਤੇ ਪੌਣੇ ਤਿੰਨ ਸਾਲ ਦੇ ਬਾਅਦ ਮਤਲਬ ਇਹਨੂੰ ਆਹ ਹਾਦਸਾ ਵਾਪਰ ਗਿਆ ਜੀ।
ਹੂੰ। ਜੀ।
ਤੇ ਕਦੀ ਇਹਦਾ ਫੋਨ ਨਹੀਂ ਆਇਆ ਸੀ, ਤੇ ਕਹਿੰਦਾ ਜੀ ਮੈਂ ਬਿਲਕੁਲ ਠੀਕ ਠਾਕ ਆ, ਮੈਨੂੰ ਕੋਈ ਤੰਗੀ ਨਹੀਂ।
ਜੀ।
ਪਰ ਅਚਾਨਕ ਹੀ ਆਹ ਪਹਾੜ ਡਿੱਗ ਪਿਆ ਜੀ ਕਿ ਪਤਾ ਨਹੀਂ ਆਪਣੇ ਇਹ ਉੱਥੋਂ ਕਮਰੇ ਦੇ ਵਿੱਚੋਂ ਸ਼ਾਮ ਨੂੰ ਬਾਜ਼ਾਰ ਨੂੰ ਗਿਆ ਗਰੋਸਰੀ ਲੈਣ ਵਾਸਤੇ, ਤੇ ਜਦੋਂ ਮਾਰਕੀਟ 'ਚੋਂ ਵਾਪਸ ਆ ਰਿਹਾ ਤੇ ਸੱਤ ਵਜੇ ਚਾਲੀ ਮਿੰਟ ਦੇ ਵਿੱਚ ਇਹ ਕਮਰੇ ਦੇ ਵਿੱਚੋਂ ਵਾਪਸ ਨਿਕਲ ਰਿਹਾ ਜੀ। ਤੇ ਜਿਹੜਾ ਕਮਰਾ ਕੈਮਰੇ ਵਿੱਚ ਚੈੱਕ ਕੀਤੇ ਆ, ਜੋ ਸੱਤ ਵਜੇ ਚਾਲੀ ਮਿੰਟ ਤੇ ਇਹ ਵਾਪਸ ਆ ਰਿਹਾ ਜੀ ਆਪਣੀ ਈ ਬਾਈਕ ਦੇ ਉੱਤੇ।
ਜੀ।
ਉਸ ਤੋਂ ਬਾਅਦ ਗਾਂਹ ਕੈਮਰੇ ਹੈ ਨਹੀਂ, ਤੇ ਉੱਥੋਂ ਇਹਨੂੰ ਅਗਵਾ ਕਰ ਲਿਆ ਜੀ। ਤੇ ਅੱਠ ਵਜੇ ਇਹਨੂੰ ਇਹਦੇ ਭਣੋਈਏ ਨੇ ਫੋਨ ਕੀਤਾ, ਤੇ ਉਸ ਲਈ ਇਹਦਾ ਫੋਨ ਬੰਦ ਆਉਣ ਲੱਗ ਗਿਆ ਜੀ। ਸੱਤ ਚਾਲੀ ਤੋਂ ਅੱਠ ਵਜੇ ਤੱਕ ਵੀਹ ਮਿੰਟਾਂ 'ਚ ਇਹਨਾਂ ਪਤਾ ਨਹੀਂ ਕੀ ਹਾਦਸਾ ਵਾਪਰਿਆ ਜੀ ਕਿ ਤੀਹ ਸੱਤ ਦੀ ਬੋਡੀ ਲਾਪਤਾ ਹੋਈ ਉਹ ਸਾਨੂੰ ਇਹ ਤਿੰਨ ਅੱਠ ਨੂੰ ਮਿਲੀ ਹੈ ਜੀ। ਤੇ ਇਹੀ ਮੰਗਦੇ ਆ ਕਿ ਜਾਣੀ ਕਿ ਜਿਹੜਾ ਕੰਮ ਹੁੰਦਾ ਇਹ ਨਾ ਹੋਵੇ, ਲੋਕਾਂ ਦੇ ਗਰੀਬ ਜਿਹੜੇ ਬੱਚੇ ਬਾਹਰ ਜਾਂਦੇ ਆ ਨਾ ਮਰਨ, ਤੇ ਸਾਨੂੰ ਵੀ ਜਿਹੜਾ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਜਿਹੜਾ ਭਰਾ ਛੋਟਾ ਆ ਬਹੁਤ ਗਰੀਬ ਆ, ਤੇ ਜਿਹੜੀ ਘਰ ਦੀ ਹਾਲਤ ਆ ਉਹ ਵੀ ਬੜੀ ਖਸਤਾ ਆ, ਤੇ ਉੱਦਾਂ ਵੀ ਉਹਦੀ ਆਪਣੀ ਜਿਹੜੀ ਹੈਗੀ ਆ ਘਰੇਲੂ ਹਾਲਤ ਵੀ ਥੋੜ੍ਹੀ ਮਾੜੀ ਆ ਜੀ, ਤੇ ਉਹਦੀ ਕੋਈ ਮਾਲੀ ਸਹਾਇਤਾ ਕੀਤੀ ਜਾਵੇ।
ਸਰਕਾਰਾਂ ਤੋਂ ਕੀ ਮੰਗ ਕਰਦੇ?
ਤੇ ਤੀਹ ਸਾਲ ਦੀ ਉਮਰ ਸੀ ਜੀ।
ਕਿੰਨੀ ਉਮਰ ਸੀ ਲੜਕੇ ਦੀ? ਵਿਆਹਿਆ ਸੀ ਜਾਂ ਕੁਆਰਾ?
ਨਹੀਂ, ਕੁਆਰਾ ਸੀਗਾ ਜੀ। ਹੁਣ ਅਸੀਂ ਤੱਕਦੇ ਸੀ, ਸਾਨੂੰ ਚਾਅ ਸੀ ਕਿ ਸਾਡਾ ਬੇਟਾ ਆਊਗਾ, ਅਸੀਂ ਉਹਦਾ ਵਿਆਹ ਕਰਾਂਗੇ, ਤੇ ਲੜਕੀ ਦੇਖ ਕੇ ਦੋ ਮਹੀਨੇ 'ਚ ਵਿਆਹ ਕਰ ਦੇਵਾਂਗੇ।
ਠੀਕ।
ਤੇ ਆਹ ਭਾਣਾ ਵਰਤ ਗਿਆ ਜੀ ਕਿ ਪਰਿਵਾਰ ਦਾ ਦੀਵਾ ਬੁਝ ਗਿਆ, ਬੁਢਾਪੇ ਦਾ ਡੰਡਾ ਟੁੱਟ ਗਿਆ, ਸਾਰਾ ਟੁੱਟ ਗਿਆ ਜੀ। ਬਹੁਤ ਜ਼ਿਆਦਾ ਅਣਹੋਣੀ ਹੋਈ ਹੈ ਜਿਹਨੂੰ ਜ਼ਿੰਦਗੀ ਭਰ ਭੁਲਾਇਆ ਨਹੀਂ ਜਾ ਸਕਦਾ ਜੀ।
ਅੱਜ ਅਸੀਂ ਉਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਹਾਂ। ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਿੰਡ ਸਲੇਮਪੁਰ ਆ, ਉੱਥੇ ਸੰਦੀਪ ਸੈਣੀ ਜੀ ਸਾਡੇ ਬੇਟੇ ਵਾਂਗ ਹੀ ਇਟਲੀ ਵਿੱਚ ਗਿਆ ਸੀਗਾ। ਕੋਈ ਦੋ ਕੁ ਸਾਲ ਦੱਸਦੇ ਆ, ਉਹਦੇ ਪੇਰੈਂਟਸ ਦੱਸਦੇ ਆ, ਪੌਣੇ ਤਿੰਨ ਸਾਲ ਹੋ ਗਏ ਉੱਥੇ ਗਏ ਨੂੰ।
ਪੌਣੇ ਤਿੰਨ ਸਾਲ।
ਆਪਣਾ ਕੰਮਕਾਜ ਕਰਦਾ ਸੀ, ਆਪਣਾ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਵਾ। ਉਹ ਉੱਥੇ ਗਿਆ ਵਾ, ਉੱਥੇ ਪਤਾ ਨਹੀਂ ਲੱਗਾ ਕੀ ਗੱਲ ਬਣੀ ਹੈ। ਛੇ ਬੇਟੇ ਉੱਥੇ ਗੁੰਮ ਹੋਏ ਸਾਡੇ ਇੰਡੀਅਨ ਦੇ, ਯਾਨੀ ਕਿ ਪੰਜਾਬੀ, ਸਾਡੇ ਪੰਜਾਬ ਦੇ ਰਹਿਣ ਵਾਲੇ ਵਸਨੀਕ ਜਿਹੜੇ ਸਾਡੇ ਰੋਜੀ ਰੋਟੀ ਵਾਸਤੇ ਜਾਂਦੇ ਨੇ, ਉਹ ਛੇ ਗੁੰਮ ਹੋਏ ਆ। ਉਹਦੇ ਵਿੱਚ ਇੱਕ ਇਹ ਸੀਗਾ ਸੰਦੀਪ ਸੈਣੀ ਜੀ, ਜਿਹਦੀ ਅੱਜ ਇੱਥੇ ਡੈੱਡ ਬੋਡੀ ਪਹੁੰਚੀ ਆ। ਬੜੀ ਦੁੱਖ ਦੀ ਖਬਰ ਆ, ਸਾਰੇ ਇਲਾਕੇ ਵਿੱਚ ਸੋਗ ਦੀ ਲਹਿਰ ਆ।